ਅੱਜ ਇੱਕ ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ bjp ਦਾ ਪੱਲਾ ਫੜਿਆ।
ਗੋਲਡੀ ਕੰਬੋਜ ਸੀ, ਉਹ ਐਮਐਲਏ ਬਣ ਗਿਆ। ਪਹਿਲਾਂ ਤਾਂ ਸਾਡੇ ਨਾਲ ਮੀਟਿੰਗਾਂ ਕਰਦਾ ਰਿਹਾ, ਜਦੋਂ ਐਮਐਲਏ ਬਣ ਗਿਆ ਸਾਡੀ ਕੋਈ ਸੁਣਾਈ ਨਹੀਂ ਕੀਤੀ।
ਸਰਜੀਤ ਕੁਮਾਰ ਜਿਆਣੀ ਜੀ ਨੂੰ ਟਿਕਟ ਫਿਰੋਜ਼ਪੁਰ ਤੋਂ ਦੇਣੀ ਚਾਹੀਦੀ ਹੈ।
ਕਿ ਸਾਡਾ ਜਿੰਨਾ ਵੀ ਐਸਸੀ ਪਰਿਵਾਰ ਏ, ਆਮ ਪਾਰਟੀ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਕਿ ਇਹਨਾਂ ਵਾਅਦੇ ਬਹੁਤ ਜ਼ਿਆਦਾ ਕਰ ਲਏ ਵੀ ਉਹਨਾਂ ਦੇ ਖਰਾ ਕਿਸੇ ਦੇ ਵੀ ਨਹੀਂ ਉਤਰੇ। ਨਾ ਹੀ ਔਰਤਾਂ ਨੂੰ ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਦਾਂਗੇ, ਨਾ ਉਹ ਦਿੱਤਾ।
ਅੱਜ ਦੀ ਮੀਟਿੰਗ ਹੈ ਸਾਡੀ ਮੰਡੀ ਰੋੜਾਂ ਵਾਲੀ ਦੇ ਵਿੱਚ। ਆਪਣੇ ਮੰਡਲ ਵਿੱਚ ਅੱਜ ਇੱਕ ਪਰਿਵਾਰ ਆਮ ਆਦਮੀ ਪਾਰਟੀ ਨੂੰ ਛੱਡ ਕੇ bjp ਦਾ ਪੱਲਾ ਫੜਿਆ। ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਤੁਹਾਨੂੰ ਅਸੀਂ ਆਪਦੇ ਨਾਲ ਜੋੜਿਆ, ਅਸੀਂ ਆਮ ਆਦਮੀ ਪਾਰਟੀ ਵਾਲੀ ਗੱਲ ਨਹੀਂ ਤੁਹਾਡੇ ਨਾਲ ਕਰਾਂਗੇ, ਤੁਹਾਡੇ ਹਰ ਦੁੱਖ ਸੁੱਖ ਤੇ ਆਵਾਂਗੇ। ਜੋ ਵੀ ਉੱਤੋਂ ਦੀਆਂ ਸਕੀਮਾਂ ਆਉਣਗੀਆਂ, ਉਹ ਅਸੀਂ ਤੁਹਾਨੂੰ ਪਹਿਲ ਦੇ ਆਧਾਰ ਤੇ ਦਵਾਵਾਂਗੇ। ਬਾਕੀ ਜਿਹੜਾ ਅੱਗੇ ਤੁਹਾਡੇ ਨਾਲ ਕਿਸੇ ਨੇ ਵਾਅਦੇ ਕੀਤੇ ਆ, ਉਹ ਵਾਅਦਿਆਂ ਦਾ ਉਹਨਾਂ ਨੇ ਜਵਾਬ ਦੇਣਾ ਹੈ। ਅਸੀਂ ਤਾਂ ਹੁਣ ਪਹਿਲੀ ਵਾਰ ਇਲੈਕਸ਼ਨ ਇੱਥੇ ਲੜ ਰਹੇ ਹਾਂ। ਅਸੀਂ ਆਪਣਾ ਜਿਹੜਾ ਵਾਅਦਾ ਹੈਗਾ, ਸੈਂਟਰ ਦੀਆਂ ਸਕੀਮਾਂ ਬਹੁਤ ਨੇ, ਚੱਲੀ ਜਾਂਦੀਆਂ ਨੇ, ਉਹ ਇੱਥੇ ਜਿਹੜੀਆਂ ਲੋਕਾਂ ਤੱਕ ਨਹੀਂ ਪਹੁੰਚੀਆਂ, ਨਹੀਂ ਮਿਲੀਆਂ ਗਈਆਂ, ਉਹ ਇੱਥੋਂ ਦੇ ਸਰਪੰਚ ਦੀ, ਪੰਚਾਇਤ ਦੀ ਗਲਤੀ ਹੈ। ਜਿਹੜੀਆਂ ਸਕੀਮਾਂ ਹੁਣ ਸਾਡੇ ਕੋਲ ਲਿਸਟਾਂ ਆਈਆਂ ਨੇ, ਉਹ ਲਿਸਟਾਂ ਦੇ ਮੁਤਾਬਕ ਅਸੀਂ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਉਹਨਾਂ ਨੂੰ ਸਕੀਮਾਂ ਦਾ ਲਾਭ ਦਿਵਾਵਾਂਗੇ। ਇਹ ਇਹਨਾਂ ਨਾਲ ਅਸੀਂ ਵਾਅਦਾ ਕਰਦੇ ਹਾਂ। ਮੰਡੀ ਰੋੜਾਂ ਵਾਲੀ ਦੇ ਵਿੱਚ ਸਾਡਾ ਪਰਿਵਾਰ ਵੱਡਾ ਹੋਣ ਲੱਗਿਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਚੌਧਰੀ ਸਰਜੀਤ ਕੁਮਾਰ ਜਿਆਣੀ ਦੀ ਅਗਵਾਈ ਵਿੱਚ ਅੱਜ ਜਿਆਣੀ ਸਾਹਿਬ ਨੇ, ਇਹਨਾਂ ਨੇ ਰਿਕੁਐਸਟ ਕੀਤੀ ਸੀ ਜਿਆਣੀ ਸਾਹਿਬ ਨੂੰ ਜ਼ਰੂਰ ਬੁਲਾਓ, ਪਰ ਜਿਆਣੀ ਸਾਹਿਬ ਕਿਸੇ ਕਾਰਨ ਨਹੀਂ ਪਹੁੰਚ ਸਕੇ। ਇਸ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਵੀ ਸੁਰਿੰਦਰ ਜੀ, ਤੁਹਾਡੇ ਮੰਡਲ ਦੇ ਵਿੱਚ ਜੇ ਪਰਿਵਾਰ ਰਲਦਾ, ਤੁਸੀਂ ਜਾ ਕੇ ਉਹਨਾਂ ਦਾ ਉਹਨਾਂ ਨੂੰ ਰਲਾਓ, ਪਾਰਟੀ ਸ਼ਾਮਲ ਕਰੋ, ਉਹਨਾਂ ਦਾ ਜਿਹੜੀ ਗੱਲਬਾਤ ਬੜੇ ਤਰੀਕੇ ਨਾਲ ਸੁਣ ਕੇ ਆਓ, ਉੱਥੋਂ ਦੀ ਕੀ ਮੁਸ਼ਕਲਾਂ ਹਨ। ਅਸੀਂ ਇਹਨਾਂ ਦੇ ਸੁਣਿਆ, ਮਗਰਲੇ ਬੰਨੇ ਬੀਬੀਆਂ ਵੀ ਬੈਠੀਆਂ ਨੇ, ਬਹੁਤ ਉਹਨਾਂ ਨੂੰ ਇੱਥੋਂ ਦੀਆਂ ਤਕਲੀਫਾਂ ਜਿਹੜੀਆਂ ਹੈਗੀਆਂ ਨੇ ਬਹੁਤ ਹਨ, ਜਿਵੇਂ ਕਿਸੇ ਦਾ ਮਕਾਨ ਡਿੱਗਿਆ ਨਹੀਂ ਮਿਲਿਆ, ਕਿਸੇ ਨੂੰ ਫਲੈਸ਼ ਨਹੀਂ ਮਿਲੇਗੀ, ਕਿਸੇ ਨੂੰ ਸ਼ਗਨ ਸਕੀਮ ਨਹੀਂ ਮਿਲੇਗੀ। ਹਰ ਇੱਕ ਦੀ ਮਜਬੂਰੀ ਹੈ ਜੀ। ਕਿਸੇ ਦਾ ਕੋਈ ਰੁਜ਼ਗਾਰ, ਜਿਵੇਂ ਕਣਕ ਆ ਰਹੀ ਹੈ, ਕਾਟ ਕੱਟੇ ਗਏ ਹਨ, ਬਹੁਤ ਕੁਛ ਇੱਥੇ ਜਿਹੜਾ ਇਹਨਾਂ ਨੇ ਸਾਨੂੰ ਦੱਸਿਆ ਹੈ। ਇਹਨਾਂ ਦੀਆਂ ਮੁਸ਼ਕਲਾਂ ਅੱਜ ਸੁਣਦੇ ਹੋਏ ਅਸੀਂ ਇੱਥੇ ਅੱਜ ਰੋੜਾਂ ਵਾਲੀ ਦੇ ਵਿੱਚ ਸਾਰੇ ਵਰਕਰ ਸਾਹਿਬਾਨ ਇਕੱਠੇ ਹੋ ਕੇ ਰੋੜਾਂ ਵਾਲੇ ਦੇ ਵਿੱਚ ਅਸੀਂ ਵਰਕ ਕਰਕੇ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਅਸੀਂ ਜਿਆਣੀ ਸਾਹਿਬ ਤੱਕ ਪਹੁੰਚਾਵਾਂਗੇ। ਜਿਹੜੇ ਜਿਹੜੇ ਕੰਮ ਡੀਸੀ ਸਾਹਿਬ ਦੇ ਅੰਡਰ ਹਨ, ਉਹ ਜਿਆਣੀ ਸਾਹਿਬ ਤੁਰੰਤ ਕਰਵਾਉਣਗੇ। ਬਾਕੀ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਹੈ, ਅਸੀਂ ਵੀ ਉਸ ਨੂੰ ਨਿਭਾਵਾਂਗੇ।
ਮੈਂ ਪ੍ਰੀਤਮ ਸਿੰਘ ਮੰਡੀ ਰੋੜਾਂ ਵਾਲੀ ਅਮੀਨਗੰਜ ਤੋਂ ਬੋਲ ਰਿਹਾ ਜੀ। ਤੇ ਇਸ ਕਰਕੇ ਜਿਹੜਾ ਸਾਨੂੰ ਸੀ ਇਹਨਾਂ ਨੇ ਕੋਈ ਮਤਲਬ ਆਮ ਆਦਮੀ ਪਾਰਟੀ ਨੇ ਕੋਈ ਸਾਨੂੰ ਨਹੀਂ ਦਿੱਤੀ, ਕੋਈ ਸੁਣਾਈ ਨਹੀਂ ਕੀਤੀ। ਗੋਲਡੀ ਕੰਬੋਜ ਸੀ, ਉਹ ਐਮਐਲਏ ਬਣ ਗਿਆ, ਪਹਿਲਾਂ ਤਾਂ ਸਾਡੇ ਨਾਲ ਮੀਟਿੰਗਾਂ ਕਰਦਾ ਰਿਹਾ, ਜਦੋਂ ਐਮਐਲਏ ਬਣ ਗਿਆ ਸਾਡੀ ਕੋਈ ਸੁਣਾਈ ਨਹੀਂ ਕੀਤੀ। ਮੈਂ ਭਗਵੰਤ ਮਾਨ ਸਾਹਿਬ ਨੂੰ ਵੀ ਦੋ ਵਾਰੀ ਚਿੱਠੀਆਂ ਲੈਟਰ ਪਾਏ ਵੀ ਇਹ ਮਤਲਬ ਇਹ ਸਾਡੀ ਗੋਲਡੀ ਕੰਬੋਜ ਜਿਹੜਾ ਹੈ ਐਮਐਲਏ, ਇਹ ਸਾਡੀ ਕੋਈ ਸੁਣਾਈ ਨਹੀਂ ਕਰਦਾ ਗਾ, ਪਰ ਉਹਨੇ ਮੈਂ ਸਾਨੂੰ ਚਿੱਠੀਆਂ ਦਾ ਵੀ ਕੋਈ ਜਵਾਬ ਨਹੀਂ ਦਿੱਤਾ। ਤੇ ਸਾਡੇ ਆਇਡੈਂਟੀ ਕਾਰਡ ਵੀ ਦੋਵਾਂ ਜੀਆਂ ਦੇ ਬਣਦੇ, ਅਸੀਂ ਕਮੇਟੀ ਮੈਂਬਰ ਵੀ ਰਹੇ ਹਾਂ ਸ਼ੁਰੂ ਤੋਂ ਲੈ ਕੇ ਵੀਹ ਸੌ ਤੇਰਾਂ ਤੋਂ ਲੈ ਕੇ ਅਸੀਂ ਆਮ ਆਦਮੀ ਪਾਰਟੀ ਸ਼ਾਮਲ ਕੀਤੀ ਸੀ, ਪਰ ਇਹਨਾਂ ਨੇ ਆਮ ਆਦਮੀ ਪਾਰਟੀ ਵਾਲਿਆਂ ਦਾ ਅਸਲੋਂ ਜਮਾ ਸਾਡੀ ਕੋਈ ਸੁਣਾਈ ਨਹੀਂ ਕੀਤੀ। ਇਸ ਕਰਕੇ ਅਸੀਂ modi ਸਾਹਿਬ ਦੀਆਂ ਜਿਹੜੀਆਂ ਸਕੀਮਾਂ ਨੇ, ਉਹਦੀਆਂ ਸਕੀਮਾਂ ਤੋਂ ਅਸੀਂ ਖੁਸ਼ ਹੋ ਕੇ ਤੇ ਅਸੀਂ ਆਮ ਆਦਮੀ ਪਾਰਟੀ ਛੱਡ ਕੇ ਤੇ ਅਸੀਂ bjp bhartijantaparty ਦੇ ਵਿੱਚ ਸ਼ਾਮਲ ਹੋ ਗਏ ਹਾਂ।
ਅੱਜ ਮੰਡਲ ਰੋੜਾਂਵਾਲੀ ਦੇ ਵਿੱਚ ਮੰਡਲ ਪ੍ਰਧਾਨ ਸਿੰਦਰ ਸਿੰਘ ਦੀ ਅਗਵਾਈ ਵਿੱਚ ਪ੍ਰੀਤਮ ਸਿੰਘ ਜੀ ਜੋ ਝਾੜੂ ਪਰਿਵਾਰ ਛੱਡ ਕੇ ਝਾੜੂ ਪਾਰਟੀ ਨੂੰ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ, ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਤੇ ਇਸੇ ਤਰ੍ਹਾਂ ਅਸੀਂ ਇੱਥੇ ਆਏ ਆ ਮੰਡਲ ਰੋੜਾਂ ਵਾਲੀ 'ਚ, ਤੇ ਇੱਥੇ ਚੌਧਰੀ ਸਰਜੀਤ ਕੁਮਾਰ ਜੈਨੀ ਦੀ ਟਿਕਟ ਮਿਲਣ ਦੀ ਆਵਾਜ਼ ਬਹੁਤ ਉੱਠ ਰਹੀ ਆ। ਸਾਰੇ ਪਿਆਰ ਕਰਦੇ ਨੇ ਜੈਨੀ ਸਾਹਿਬ ਨੂੰ, ਪੁਰਾਣੇ ਵਰਕਰ ਨੇ ਜੈਨੀ ਸਾਹਿਬ ਦੇ, ਤੇ ਜੈਨੀ ਸਾਹਿਬ ਦੀ ਆਵਾਜ਼ ਇੱਥੇ ਬਹੁਤ ਉੱਠ ਰਹੀ ਆ। ਤੇ ਅਸੀਂ ਵੀ ਚਾਹੁੰਦੇ ਹਾਂ ਵੀ ਸਰਜੀਤ ਕੁਮਾਰ ਜੈਨੀ ਜੀ ਨੂੰ ਟਿਕਟ ਫਿਰੋਜ਼ਪੁਰ ਤੋਂ ਦੇਣੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਮੰਡਲ ਰੋੜਾਵਾਲੀ ਦੇ ਵਿੱਚ ਪਹੁੰਚਿਆ ਕਿ ਸਾਡਾ ਜਿੰਨਾ ਵੀ ਐਸਸੀ ਪਰਿਵਾਰ ਏ ਆਮ ਪਾਰਟੀ ਤੋਂ ਬਹੁਤ ਜ਼ਿਆਦਾ ਦੁਖੀ ਹੋ ਗਿਆ ਕਿ ਇਹਨਾਂ ਵਾਅਦੇ ਹੀ ਬਹੁਤ ਜ਼ਿਆਦਾ ਕਰ ਲਏ ਵੀ ਉਹਨਾਂ ਦੇ ਖਰਾ ਕਿਸੇ ਤੇ ਵੀ ਨਹੀਂ ਉਤਰੇ। ਨਾ ਹੀ ਔਰਤਾਂ ਨੂੰ ਕਹਿੰਦੇ ਹਜ਼ਾਰ ਹਜ਼ਾਰ ਰੁਪਇਆ ਦਾਂਗੇ, ਨਾ ਉਹ ਦਿੱਤਾ, ਨਾ ਕਣਕ ਵੰਡੀ, ਨਾ ਪਿਲਸਨ ਦਿੱਤੀ। ਇਸ ਲਈ ਐਸਸੀ ਪਰਿਵਾਰ ਬਹੁਤ ਜ਼ਿਆਦਾ ਦੁਖੀ ਹੋ ਕੇ ਤੇ ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤੇ ਮੈਂ ਤਾਂ ਇਹੀ ਕਹਿਣਾ ਇਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਤੇ ਜੋ ਟਿਕਟ ਹੈ ਸਾਡੀ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਤੇ ਸਰਦਾਰ ਸਰਜੀਤ ਕੁਮਾਰ ਜੈਨੀ ਸਾਹਿਬ ਨੂੰ ਮਿਲਣੀ ਚਾਹੀਦੀ ਏ।
ਭਾਰਤੀ ਜਨਤਾ ਪਾਰਟੀ ਚੌਧਰੀ ਸਰਜੀਤ ਕੁਮਾਰ ਜੈਨੀ
ਜਿੰਦਾਬਾਦ, ਜਿੰਦਾਬਾਦ। ਸ਼੍ਰੀ ਨਰਿੰਦਰ modi ਜਿੰਦਾਬਾਦ, ਸਰਜੀਤ ਕੁਮਾਰ ਜੈਨੀ ਜਿੰਦਾਬਾਦ,
ਸਰਜੀਤ ਕੁਮਾਰ ਜੈਨੀ
ਜਿੰਦਾਬਾਦ, ਨਰਿੰਦਰ modi ਜਿੰਦਾਬਾਦ,
bhartijantaparty ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ
ਜਿੰਦਾਬਾਦ। ਜਿੰਦਾਬਾਦ, ਚਾਰ ਸੌ ਪਾਰ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਅੱਜ ਨਵਾਂ ਪਰਿਵਾਰ ਜੁੜਿਆ, ਆਮ ਆਦਮੀ ਪਾਰਟੀ ਨੂੰ ਛੱਡ ਕੇ bjp 'ਚ ਸ਼ਾਮਲ ਹੋਇਆ। ਮੈਂ
ਕੀ ਹੈ ਕਿ ਉੱਤੇ ਵੀ ਸਰਕਾਰ bhartijantaparty ਦੀ ਤੇ ਹਰਿਆਣੇ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ। ਹੁੰਦਾ ਕੀ ਹੈ, ਜਿਵੇਂ ਇੱਕ ਸੌ ਰੁਪਈਆ ਹੈ, ਇੱਕ ਸੌ ਰੁਪਈਆ ਆਉਂਦਾ, ਉਹਦੇ ਵਿੱਚ ਇਹ ਹੁੰਦਾ ਹੈ ਸੱਠ ਰੁਪਈਏ ਕੇਂਦਰ ਸਰਕਾਰ ਨੇ ਦੇਣੇ ਹੁੰਦੇ ਨੇ, ਜਿਹੜੇ ਚਾਲੀ ਰੁਪਈਏ ਨੇ ਉਹ ਜਿਹੜੀ ਮੌਕੇ ਦੀ ਸਰਕਾਰ ਹੁੰਦੀ ਹੈ ਉਹਨਾਂ ਨੇ ਦੇਣੇ ਹੁੰਦੇ ਨੇ। ਸੱਠ ਫਿਰ ਜਾ ਕੇ ਸੌ ਰੁਪਈਆ ਬਣਦਾ ਹੈ। ਹੁਣ ਹੁੰਦਾ ਕੀ ਹੈ, ਉਹ ਸੱਠ।
Delhi crime national news, नजर सब पर।